ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਸਾਧੂ ਵਾਲੇ ਵਿੱਚ। ਸਾਧੂ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ, ਤਲਵੰਡੀ ਭਾਈ ਸ਼ਹਿਰ ਦਾ ਬਿਲਕੁਲ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਆਪਾਂ ਪਹੁੰਚੇ ਹੋਏ ਆ, ਘਰੇਲੂ ਪਰਿਵਾਰ ਆ, ਗੁਰਜੰਟ ਸਿੰਘ ਬਾਈ ਕੇ ਘਰੇ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਗੁਰਦੁਆਰਾ ਸਾਹਿਬ ਦੇ ਕੋਲੇ ਸੇਖਵਾਂ ਵਾਲੇ ਰੋਡ ਤੇ ਬਾਈ ਦਾ ਰਹਿਣ ਵਸੇਰਾ ਵਾ। ਬਾਈ ਦੇ ਕੋਲ ਇੱਕ ਗਾਂ ਵਿਕਾਊ ਆ, ਸਾਹੀਵਾਲ ਕ੍ਰੋਸ। ਦੂਜਾ ਸੂਆ ਸੂਣਾ ਨਾ ਵੀਰੇ ਨੇ? ਦੂਜਾ ਸੂਆ ਇਹਨੇ ਸੂਣਾ ਵਾ ਕਰਮ ਵਾਲੀ ਨੇ, ਹਫਤਾ ਹਜੇ ਲੈ ਜੂਗੀ ਬਈ ਸੂਣ ਦੇ ਵਿੱਚ। ਟੌਰਾਂ ਨਾਲ ਥਣ ਥੁਣ ਲੇਵਾ ਲੂਆ ਬਹੁਤ ਪੱਧਰਾ ਸਮੱਧਰਾ ਵਾ, ਕ੍ਰੋਸ ਪੰਡ ਦੇ ਵਿੱਚ ਪੈਂਦੀ ਆ, ਸੀਲ ਠੰਡੀ ਆ। ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਬਾਈ ਲੈਣਾ, ਦੁੱਧ ਪੀਣ ਨੂੰ ਲੈਣੀ ਆ ਤੇ ਮੱਝਾਂ ਵਰਗਾ ਦੁੱਧ ਦਊਗੀ, ਕਿਉਂਕਿ ਬਈ ਕੁਆਲਿਟੀ ਇਹ ਦੁੱਧ ਵਾਲੀ ਆ। ਦੁੱਧ ਕਿੰਨਾ ਦੇਗੀ ਬ੍ਰਦਰ ਪਹਿਲੇ ਸੂਏ? ਪੰਜ ਲੀਟਰ ਡੰਗ ਦਾ, ਦਸ ਗਿਆਰਾਂ ਕਿਲੋ ਦੁੱਧ ਇਹਨੇ ਦਿੱਤਾ ਹੋਇਆ ਬਈ ਪਹਿਲੇ ਸੂਏ ਤੇ। ਸੋਹਣਾ ਸੁਨੱਖਾ ਥਣ ਲੇਵਾ ਲੱਗਾ ਹੋਇਆ। ਦੂਜਾ ਸੂਆ ਇਹਨੇ ਸੂਣਾ ਵਾ, ਹਫਤੇ ਦੀ ਕੱਚੀ ਆ, ਥੱਲੋਂ ਚੰਗੀ ਨਿਖਰ ਜਾਂਦੀ ਹੈ ਬਾਈਆਂ ਦਾ, ਸੋਹਣੀ ਤਿਆਰ ਹੋ ਜਾਂਦੀ ਹੈ ਵੀਰੇ। ਰੇਟ ਆ ਜਿਹੜਾ ਉਹ ਤੁਸੀਂ ਜਦੋਂ ਬਾਈ ਨੂੰ ਫੋਨ ਲਾਓਗੇ, ਫੋਨ ਦੇ ਉੱਤੇ ਤੈਅ ਹੋ ਜਾਊਗਾ। ਗਾਂ ਚੰਗੀ ਆ ਬਾਈ, ਜਿਹੜੇ ਭਰਾ ਨੂੰ ਪਸੰਦ ਆਊਗੀ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚਲਾ ਦਿਆਂਗੇ, ਉਹ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਪਿੰਡ ਸਾਧੂ ਵਾਲੇ ਦੇ ਵਿੱਚ ਦੇਖ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਆ। ਗਾਂ ਘਰੇ ਰੱਖਣ ਵਾਲੀ ਆ ਬਈ, ਮਈਆਂ ਦੇ ਵਿੱਚ ਜਿਵੇਂ ਦੁੱਧ ਦੱਧ ਪੈਂਦਾ ਹੁੰਦਾ ਆਪਣਾ ਘਰਾਂ ਦੇ ਵਿੱਚ ਵੀ, ਫਿਰ ਮਈਆਂ ਦੇ ਨਾਲ ਦੁੱਧ ਇਹਨਾਂ ਦਾ ਮੇਲ ਮਿਲਾਪ ਕਰਕੇ ਸੋਹਣਾ ਢਾਂਚਾ ਚੱਲ ਜਾਂਦਾ। ਐਤਕੀ ਬਾਰਾਂ ਤੇਰਾਂ ਕਿਲੋ ਦੁੱਧ ਦੇ ਜੂਗੀ। ਨੰਬਰ ਸਕਰੀਨ ਤੇ ਚਲਾ ਦਿਆਂਗੇ, ਰੇਟ ਫੋਨ ਦੇ ਉੱਤੇ ਆ। ਪਿੰਡ ਸਾਧੂ ਵਾਲਾ ਵਾ, ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਸ਼ਹਿਰ ਤਲਵੰਡੀ ਭਾਈ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ ਬਾਈ, ਧੰਨਵਾਦ।